ਸਰਕਾਰ ਵੱਲੋਂ ਸਾਡੇ ਤੇ ਜਬਰੀ ਅਠਾਈ ਤਰੀਕ ਨੂੰ ਸਾਡੀ ਬੰਦੇ ਚੱਕੇ, ਸਾਡੀ ਡਾਂਗ ਫੇਰੀ, ਸਾਡੇ ਤੇ ਹੀ ਪਰਚੇ ਦਿੱਤੇ, ਉਲਟਾ ਇਲਜ਼ਾਮ ਵੀ ਹੁਣ ਸਾਡੇ ਤੇ ਹੀ ਲਾ ਰਹੇ ਆ।
ਅੱਜ ਜਿਹੜੀ ਅਸੀਂ ਹੜਤਾਲ ਕਰੀ ਹੈ ਵੀ ਮੀਟਿੰਗ ਦਿੱਤੀ ਸੀ, ਮੀਟਿੰਗ ਦੇ ਕੇ ਇਹ ਭੱਜਦੇ ਨਜ਼ਰ ਆਉਂਦੇ ਨੇ। ਹਰ ਇੱਕ ਵਾਰ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਹੈ, ਉਹ ਸਾਡੀਆਂ ਲਾਗੂ ਨਹੀਂ ਹੁਣ ਤੱਕ ਕੀਤੀਆਂ ਜਾ ਰਹੀਆਂ। ਜੇ ਅਗਰ ਸਰਕਾਰ ਨੇ ਇਹ ਹੱਲ ਨਾ ਕੀਤਾ ਗਿਆ ਤਾਂ ਇਹ ਜਿਹੜੀ ਕੱਲ ਦੀ ਦੇਸ਼ ਵਿਆਪੀ ਹੜਤਾਲ ਹੈ, ਸ਼ਾਇਦ ਉਹ ਤੋਂ ਇਹ ਵੱਧ ਵੀ ਸਕਦੀ ਹੈ। ਪੰਜਾਬ ਰੋਡਵੇਜ਼ ਪਨਬਸ PRTC ਦਾ ਜਿਹੜਾ ਕੱਚਾ ਕੰਮ ਆ ਕੰਟਰੈਕਟ ਵਰਕਰ, ਇਹ ਸ਼ਾਇਦ ਲੰਬੇ ਸਮੇਂ ਵਾਸਤੇ ਵੀ ਹੜਤਾਲ ਚੱਲ ਜਾਵੇ। ਅੱਜ ਚਾਰ ਸਾਲ ਤੋਂ ਵੀ ਪਲੱਸ ਹੋ ਚੁੱਕੇ ਆ ਇਹ ਸਰਕਾਰ ਨੂੰ, ਇਸ ਸਰਕਾਰ ਨੇ ਇੱਕ ਵੀ ਨਵੇਂ ਪੈਸੇ ਦਾ ਕੰਮ ਨਹੀਂ ਕੀਤਾ। ਉਲਟਾ ਰੈਲੀਆਂ ਤੇ ਗੱਡੀਆਂ ਭੇਜ ਭੇਜ ਕੇ ਪਬਲਿਕ ਨੂੰ ਤਾਂ ਪਰੇਸ਼ਾਨ ਕਰ ਰਹੇ ਆ। ਅਸੀਂ ਸੋਚਿਆ ਵੀ ਨਹੀਂ ਸੀ ਵੀ ਸਾਨੂੰ ਜੇਲ੍ਹਾਂ ਦੇ ਵਿੱਚ ਇਹ ਸਰਕਾਰ, ਜਿਹੜੀ ਅਸੀਂ ਆਪਣੀ ਹੱਥੀਂ ਚੁਣੀ ਸਰਕਾਰ, ਵੀ ਸਾਨੂੰ ਇਹ ਜੇਲ੍ਹਾਂ 'ਚ ਭੇਜੂਗੀ।
ਜਿੱਥੇ ਪੰਜਾਬ ਸਰਕਾਰ ਦੇ ਖਿਲਾਫ ਲਗਾਤਾਰ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਵੱਲੋਂ ਧਰਨੇ ਦਿੱਤੇ ਜਾ ਰਹੇ ਨੇ, ਉੱਥੇ ਅੱਜ ਅ, ਟਰਾਂਸਪੋਰਟ ਵਿਭਾਗ ਦੇ ਕੱਚੇ ਕਾਮਿਆਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਧਰਨੇ ਦਿੱਤੇ ਜਾ ਰਹੇ ਨੇ। ਇਸ ਵੇਲੇ ਰੂਪਨਗਰ ਦੇ ਅ, ਵਰਕਸ਼ਾਪ ਦੇ ਬਾਹਰ ਦੀਆਂ ਤਸਵੀਰਾਂ ਨੇ, ਤੁਸੀਂ ਤਸਵੀਰਾਂ ਦੇਖੋ। ਇੱਥੇ ਜਿਹੜੇ ਇਹ ਮੁਲਾਜ਼ਮ ਨੇ, ਜਿਹੜੇ ਅ, ਪੰਜਾਬ ਰੋਡਵੇਜ਼ PRTC ਦੇ ਕੱਚੇ ਕਲਾ- ਕਾਮੇ ਨੇ, ਉਹ ਉਹ ਜਿਹੜੇ ਇੱਥੇ ਇਹ ਪ੍ਰਦਰਸ਼ਨ ਕਰ ਰਹੇ ਨੇ। ਇਹ ਗੱਲਬਾਤ ਕਰਾਂਗੇ। ਇਹ ਪ੍ਰਧਾਨ ਜੀ, ਜੇਲ੍ਹਾਂ ਵੀ ਕੱਟੀਆਂ ਗਈਆਂ ਨੇ ਤੁਹਾਡੇ ਵੱਲੋਂ, ਦੂਜੇ ਪਾਸੇ ਪਰਚੇ ਬਈ ਕਈ ਪਾ ਦਿੱਤੇ ਗਏ। ਅੱਜ ਕੀ ਮੰਗਾਂ ਨੇ ਜਿਸ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ?
ਅੱਜ ਜਿਹੜੀ ਸਾਡੀ ਮੇਨ ਮੰਗ ਹੈ, ਉਹ ਜਿਹੜੇ ਸਾਡੇ ਸਾਥੀ ਦਸ ਸਾਥੀ ਸੰਗਰੂਰ ਡਿਪੂ ਦੇ ਜੇਲ੍ਹ ਦੇ ਵਿੱਚ ਬੰਦ ਨੇ। ਅਸੀਂ ਸਰਕਾਰ ਦੇ ਨਾਲ ਬਹੁਤ ਵਾਰ ਮੀਟਿੰਗਾਂ ਕਰ ਚੁੱਕੇ ਹਾਂ ਵੀ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰਿਹਾ ਕੀਤਾ ਜਾਵੇ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ ਵੀ ਜਿਹੜੇ ਉਹ ਸਾਡੇ ਸਾਥੀ ਜੇਲ੍ਹਾਂ ਦੇ ਵਿੱਚ ਬੰਦ ਨੇ ਵੀ ਉਹਨਾਂ ਨੂੰ ਰਿਹਾ ਕੀਤਾ ਜਾਵੇ। ਅੱਜ ਜਿਹੜੀ ਅਸੀਂ ਹੜਤਾਲ ਕਰੀ ਹੈ ਵੀ ਮੀਟਿੰਗ ਦਿੱਤੀ ਸੀ, ਮੀਟਿੰਗ ਦੇ ਕੇ ਇਹ ਭੱਜਦੇ ਨਜ਼ਰ ਆਉਂਦੇ ਨੇ। ਹਰ ਇੱਕ ਵਾਰ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਹੈ, ਉਹ ਸਾਡੀਆਂ ਲਾਗੂ ਨਹੀਂ ਹੁਣ ਤੱਕ ਕੀਤੀਆਂ ਜਾ ਰਹੀਆਂ। ਅੱਜ ਜਿਹੜੀ ਮੀਟਿੰਗ ਸੀ, ਉਹ ਤੋਂ ਵੀ ਭੱਜਦੇ ਨਜ਼ਰ ਆ ਰਹੇ ਸੀ। ਇਸ ਕਰਕੇ ਅੱਜ ਜਿਹੜਾ ਅਸੀਂ ਬਾਰਾਂ ਵਜੇ ਦਾ ਪ੍ਰੋਗਰਾਮ ਦਿੱਤਾ ਸੀ ਹੜਤਾਲ ਦਾ, ਵੀ ਮੀਟਿੰਗ ਕਰਨਗੇ, ਉਹ ਮੀਟਿੰਗ ਕਰਨ ਤੋਂ ਵੀ ਜਿਹੜੇ ਸਾਡੇ ਸਾਥੀ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਇੱਕ ਬਿਨਾਂ ਮਤਲਬ ਤੋਂ ਉਹ ਬੰਦਿਆਂ ਤੇ ਪਰਚੇ ਦੇ ਕੇ ਜੇਲ੍ਹਾਂ ਦੇ ਵਿੱਚ ਕੀਤੇ ਗਏ ਨੇ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਇਹ ਜਿਹੜੇ ਸਾਡੇ ਸਾਥੀ ਨੇ, ਇਹਨਾਂ ਨੂੰ ਰਿਹਾ ਕੀਤਾ ਜਾਵੇ ਔਰ ਇਹਨਾਂ ਨੂੰ ਡਿਊਟੀਆਂ ਤੇ ਚਾੜਿਆ ਜਾਵੇ, ਇਹ ਸਾਡੀ ਮੰਗ ਸੀ। ਪਰ ਸਰਕਾਰ ਕਿਤੇ ਨਾ ਕਿਤੇ ਭੱਜਦੀ ਨਜ਼ਰ ਆ ਰਹੀ ਹੈ। ਜੇ ਅਗਰ ਸਰਕਾਰ ਨੇ ਇਹ ਹੱਲ ਨਾ ਕੀਤਾ ਗਿਆ ਤਾਂ ਇਹ ਜਿਹੜੀ ਕੱਲ੍ਹ ਦੀ ਦੇਸ਼ ਵਿਆਪੀ ਹੜਤਾਲ ਹੈ, ਸ਼ਾਇਦ ਉਹ ਤੋਂ ਇਹ ਵੱਧ ਵੀ ਸਕਦੀ ਹੈ। ਪੰਜਾਬ ਰੋਡਵੇਜ਼ ਪਨਬਸ PRTC ਦਾ ਜਿਹੜਾ ਕੱਚਾ ਕੰਮ ਆ ਕੰਟਰੈਕਟ ਵਰਕਰ, ਇਹ ਸ਼ਾਇਦ ਲੰਬੇ ਸਮੇਂ ਵਾਸਤੇ ਵੀ ਹੜਤਾਲ ਚੱਲ ਜਾਵੇ। ਅਸੀਂ ਸਰਕਾਰ ਨੂੰ ਇਹ ਕਹਿੰਦੇ ਆ ਵੀ ਜਿਹੜੇ ਇਹ ਜੇਲ੍ਹਾਂ 'ਚ ਡੱਕੇ ਸਾਥੀ, ਇਹਨਾਂ ਨੂੰ ਬਾਹਰ ਕੀਤਾ ਜਾਵੇ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਵੱਲੋਂ ਲਗਾਤਾਰ ਸੰਘਰਸ਼ ਵਿੱਢਿਆ ਗਿਆ, ਉਹੀ ਮੁਲਾਜ਼ਮ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਇਹ ਸ਼ਾਇਦ ਇਹ ਸੋਚ ਕੇ ਵੋਟ ਪਾਈ ਸੀ ਬਦਲਾਅ ਦੇ ਨਾਮ ਨੂੰ ਲੈ ਕੇ, ਪਰ ਹਾਲ ਤਾਂ ਉਹੀ ਨੇ। ਪਹਿਲਾਂ ਵੀ ਤੁਸੀਂ ਧਰਨੇ ਦਿੱਤੇ ਸੀਗੇ, ਹੁਣ ਵੀ ਧਰਨੇ ਦੇ ਰਹੇ ਹੋ। ਲੱਗਦਾ ਕਿ ਸਰਕਾਰ ਦੇ ਮਹਿਜ਼ ਅੱਠ ਨੌ ਮਹੀਨੇ ਰਹਿ ਗਏ ਤੇ ਤੁਸੀਂ ਫਿਰ ਵੱਡਾ ਬਦਲਾਅ ਲੈ ਕੇ ਆ ਰਹੇ ਹੋ ਇਸ ਵਾਰ?
ਬਦਲਾਅ ਤਾਂ ਸਰਕਾਰ ਸਾਡੇ ਤੇ ਲੈ ਕੇ ਆਈ ਆ। ਜਿੱਦੇ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਬਣੀ ਸੀ ਤੇ ਸਾਡੇ ਵਰਕਰਾਂ ਦੇ ਆਗੂਆਂ ਦਾ ਬਹੁਤ ਬੜਾ ਰੋਲ ਸੀ ਇਹ ਸਰਕਾਰ ਨੂੰ ਬਣਾਉਣ 'ਚ, ਕਿਉਂਕਿ ਸਾਡੇ ਨਾਲ ਬੱਸਾਂ ਦੇ ਵਿੱਚ ਡੇਲੀ ਹਜ਼ਾਰਾਂ ਬੰਦਾ ਸਫ਼ਰ ਕਰਦਾ, ਬੀਬੀਆਂ, ਮੁਲਾਜ਼ਮ ਜਾਂ ਪਿੰਡਾਂ ਦੇ ਲੋਕ। ਅਸੀਂ ਦੱਸਦੇ ਸੀ ਵੀ ਪਿਛਲੀਆਂ ਸਰਕਾਰਾਂ ਦਾ ਜਮੀ ਭੱਠਾ ਬੈਠਿਆ ਪਿਆ, ਨਵੇਂ ਬੰਦਿਆਂ ਨੂੰ ਮੌਕਾ ਦਿਓ, ਇਹ ਸਾਡੀਆਂ ਦੁੱਖ ਤਕਲੀਫਾਂ ਸੁਣਨਗੇ, ਸਾਡੇ ਮਸਲੇ ਹੱਲ ਕਰਨਗੇ। ਪਰ ਹੋਇਆ ਉਲਟਾ। ਅੱਜ ਚਾਰ ਸਾਲ ਹੋ ਗਏ ਤਕਰੀਬਨ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਬਣੀ ਨੂੰ, ਇੱਕ ਵੀ ਪੰਜਾਬ ਰੋਡਵੇਜ PRTC ਪਨਬੱਸ ਦੇ ਵਿੱਚ ਨਵੀਂ ਬੱਸ ਨਹੀਂ ਪਾਈ ਗਈ। ਉਲਟਾ ਸਾਡੀਆਂ ਬੱਸਾਂ ਕੰਡਮ ਹੋ ਗਈਆਂ। ਦੂਸਰੀ ਗੱਲ, ਸਰਕਾਰ ਵੱਲੋਂ ਸਾਡੇ ਤੇ ਜਬਰੀ ਅਠਾਈ ਤਰੀਕ ਨੂੰ ਸਾਡੀ ਬੰਦੇ ਚੱਕੇ, ਸਾਡੀ ਡਾਂਗ ਫੇਰੀ, ਸਾਡੇ ਤੇ ਹੀ ਪਰਚੇ ਦਿੱਤੇ, ਉਲਟਾ ਇਲਜ਼ਾਮ ਵੀ ਹੁਣ ਸਾਡੇ ਤੇ ਹੀ ਲਾ ਰਹੇ ਆ। ਕਹਿਣ ਦਾ ਮਤਲਬ ਵੀ ਗੰਗਾਧਾਰੀ ਸ਼ਕਤੀਮਾਨ ਹੈ। ਘਰੋਂ ਚੱਕਿਆ ਵੀ ਚਾਰ ਵਜੇ ਇਹਨਾਂ ਨੇ, ਤਿੰਨ ਸੌ ਸੱਤ ਦੇ ਪਰਚੇ ਵੀ ਇਹਨਾਂ ਨੇ ਦਿੱਤੇ ਤੇ ਅੱਜ ਬੰਦੇ ਵੀ ਸਾਡੇ ਅੰਦਰ ਨੇ ਤੇ ਮਿੰਨਤਾਂ ਫੇਰ ਸਾਤੋਂ ਕਰਵਾ ਰਹੇ ਨੇ।
ਪੰਜਾਬ ਕੇਸਰੀ ਗਰੁੱਪ ਵੱਡਾ ਗਰੁੱਪ ਹੈਗਾ ਇਹ, ਉਹਦੇ ਤੇ ਵੀ ਲਗਾਤਾਰ ਸਰਕਾਰ ਵੱਲੋਂ ਹਮਲੇ ਕੀਤੇ ਜਾ ਰਹੇ ਨੇ, ਇਸ ਨੂੰ ਕਿੱਦਾਂ ਦੇ?
ਇਹ ਸਰਕਾਰ ਦਾ ਰਵੱਈਆ ਹੋ ਗਿਆ ਵੀ ਜਿਹੜਾ ਬੋਲਦਾ ਨਾ, ਸੱਚ ਸੱਚ ਦੇ ਖਿਲਾਫ ਬੋਲਦਾ, ਜਾਂ ਤਾਂ ਜੇਲ੍ਹ ਜਾਂ ਰੇਡਾਂ ਜਾਂ ਬਦਲੀਆਂ। ਪਰ ਇਹ ਮੈਂ ਸਰਕਾਰ ਨੂੰ ਇੱਥੋਂ ਇਹ ਚੇਤਾਵਨੀ ਦੇਣੀ ਚਾਹੁੰਦਾ ਵੀ ਇਹ ਪੰਜਾਬ ਆ, ਇਹ ਸਪਰਿੰਗ ਦਾ ਕੰਮ ਕਰਦਾ, ਜਿੰਨਾ ਦੱਬੋਗੇ ਨਾ ਓਨਾ ਬੂਮ ਬੈਕ ਮਾਰੂ ਚੱਕ ਕੇ। ਇਹ ਚਾਹੇ ਪ੍ਰੈਸ ਦੀ ਆਜ਼ਾਦੀ ਖੋਹਣ ਲੱਗੇ ਹੋਏ ਹੋ, ਚਾਹੇ ਮੁਲਾਜ਼ਮਾਂ ਨੂੰ ਦੱਬਣ ਲੱਗੇ ਹੋਏ ਹੋ, ਇਹ ਨਤੀਜੇ ਦੋ ਹਜ਼ਾਰ ਸਤਾਈ ਦੇ ਵਿੱਚ ਭੁਗਤੋਗੇ, ਇਹ ਯਾਦ ਰੱਖਿਓ।
ਅੱਛਾ ਪ੍ਰਧਾਨ ਜੀ, ਤੁਹਾਨੂੰ ਜੇਲ੍ਹ ਭੇਜਿਆ ਗਿਆ, ਪ੍ਰਧਾਨ ਜੀ ਦੀ ਵੀਡੀਓ ਬੜੀ ਵਾਇਰਲ ਹੋਈ, ਉਸ ਵੇਲੇ ਧਰਨਾ ਚੱਲ ਰਿਹਾ ਸੀ। ਲੱਗਦਾ ਨਹੀਂ ਕਿ ਜੇਲ੍ਹ ਦੇ ਵਿੱਚ ਤਾਂ ਝੂਠਾ ਭੇਜਿਆ ਗਿਆ, ਪਰ ਤੁਸੀਂ ਇੱਕ ਸਾਫ਼ ਸੁਥਰੇ ਜਿਹੜੇ ਬਰੀ ਹੋ ਕੇ ਬਾਹਰ ਆਏ ਹੋ?
ਦੇਖੋ, ਜਦੋਂ ਅਸੀਂ ਕਾਂਗਰਸ ਦੀ ਸਰਕਾਰ ਸੀ, ਮੈਂ ਤੁਹਾਨੂੰ ਉਦੋਂ ਦੀ ਗੱਲ ਦੱਸ ਦਿੰਦਾ, ਅਸੀਂ ਕਾਂਗਰਸ ਦਾ ਉਹ ਭੰਡੀ ਪ੍ਰਚਾਰ ਕਰਿਆ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਣੇ ਨੂੰ। ਇਹ ਸਾਡੇ ਨਾਲ ਜਿਵੇਂ ਅੱਜ ਅਸੀਂ ਧਰਨਿਆਂ ਦੇ ਵਿੱਚ ਬੈਠੇ ਆ, ਇਵੇਂ ਇਹ ਸਾਡੇ ਵਿੱਚ ਧਰਨਿਆਂ ਦੇ ਵਿੱਚ ਬੈਠਦੇ ਸੀ ਆ ਕੇ। ਭਗਵੰਤ ਮਾਨ ਜੀ ਵੀ ਕਹਿੰਦੇ ਹੁੰਦੇ ਵੀ ਸਾਨੂੰ ਇੱਕ ਮੌਕਾ ਦਿਓ ਵੀ ਅਸੀਂ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ, ਅਸੀਂ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ। ਅੱਜ ਚਾਰ ਸਾਲ ਤੋਂ ਵੀ ਪਲੱਸ ਹੋ ਚੁੱਕੇ ਆ ਇਹ ਸਰਕਾਰ ਨੂੰ, ਇਸ ਸਰਕਾਰ ਨੇ ਇੱਕ ਵੀ ਨਵੇਂ ਪੈਸੇ ਦਾ ਕੰਮ ਨਹੀਂ ਕੀਤਾ। ਉਲਟਾ ਰੈਲੀਆਂ, ਤੇ ਗੱਡੀਆਂ ਭੇਜ ਭੇਜ ਕੇ ਪਬਲਿਕ ਨੂੰ ਤਾਂ ਪਰੇਸ਼ਾਨ ਕਰ ਰਹੇ ਹੈ। ਅਸੀਂ ਸੋਚਿਆ ਵੀ ਨਹੀਂ ਸੀ ਵੀ ਸਾਨੂੰ ਜੇਲ੍ਹਾਂ ਦੇ ਵਿੱਚ ਇਹ ਸਰਕਾਰ, ਜਿਹੜੀ ਅਸੀਂ ਆਪਣੀ ਹੱਥੀਂ ਚੁਣੀ ਸਰਕਾਰ, ਵੀ ਸਾਨੂੰ ਇਹ ਜੇਲ੍ਹਾਂ 'ਚ ਭੇਜੂਗੀ, ਪਰ ਇਹ ਆਉਣ ਵਾਲੇ ਸਤਾਈ ਦੇ ਵਿੱਚ ਨਤੀਜੇ ਜਿਵੇਂ ਕਾਂਗਰਸ ਦੀ ਸਰਕਾਰ ਨੂੰ ਭੁਗਤਣੇ ਪਏ, ਤਿਵੇਂ ਇਹਨਾਂ ਨੂੰ ਭੁਗਤਣੇ ਪੈਣਗੇ। ਅੱਜ ਇਹ ਅਦਾਰਿਆਂ ਨੂੰ ਇਹ ਵੇਚਣ ਤੇ ਸਰਕਾਰਾਂ ਲੱਗੀਆਂ ਹੋਈਆਂ ਹੈ। ਤਿੰਨ ਸੌ ਬੱਸ ਕੰਡਮ ਹੋ ਚੁੱਕੀ ਹੈ, ਇੱਕ ਵੀ ਬੱਸ ਸਰਕਾਰ ਦੀ, ਇਹ ਸਰਕਾਰ ਦੀ ਆਮ ਆਦਮੀ ਪਾਰਟੀ ਦੀ ਨਵੀਂ ਨਹੀਂ ਪਈ ਹੈ। ਔਰ ਪਬਲਿਕ ਨੂੰ ਇਹ ਬਹੁਤ ਲਾਰੇ ਲਾ ਰਹੇ ਹੈ ਵੀ ਤੁਹਾਨੂੰ ਹਜ਼ਾਰ ਜਾਂ ਦੋ ਹਜ਼ਾਰ ਰੁਪਇਆ ਦੇ ਦੇਣਾ, ਪਰ ਕੁਛ ਨਹੀਂ ਹੈ ਇਹਨਾਂ ਦੇ ਪੱਲੇ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ, ਜੇ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੇ ਵਿੱਚ ਤੁਸੀਂ ਆਪ ਦਾ ਕੋਈ ਹੋਰ ਵਧੀਆ ਤਰੀਕੇ ਨਾਲ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਜਿਹੜਾ ਇਹ ਪੰਜਾਬ ਰੋਡਵੇਜ਼ ਪਨਬਸ PRTC ਦੇ ਵਿੱਚ ਕੱਚਾ ਕੰਮ ਹੈ, ਇਹਨੂੰ ਪਹਿਲ ਦੇ ਆਧਾਰ ਤੇ ਰੈਗੂਲਰ ਕੀਤਾ ਜਾਵੇ ਔਰ ਟਰਾਂਸਪੋਰਟ ਦੇ ਵਿੱਚ ਦਸ ਹਜ਼ਾਰ ਦੇ ਕਰੀਬ ਨਵੀਆਂ ਬੱਸਾਂ ਪਾਈਆਂ ਜਾਣ। ਜਿਹੜੀ ਪਬਲਿਕ ਨੂੰ ਪਰੇਸ਼ਾਨੀ ਹੋ ਰਹੀ ਹੈ, ਉਹ ਪਰੇਸ਼ਾਨੀ ਬੰਦ ਹੋਵੇ।
ਤੁਹਾਨੂੰ ਕੀ ਕਹਿਣਾ ਚਾਹੁੰਦੇ ਹੋ, ਹੁਣ ਅਗਲਾ ਸਟੈਪ ਹੋਵੇਗਾ ਤੁਹਾਡਾ?
ਸਟੈਪ ਤਾਂ ਸਰਕਾਰ ਤੇ ਆ ਜੀ। ਸਾਡੀ ਅੱਜ ਮੀਟਿੰਗ ਚੱਲ ਰਹੀ ਹੈ ਸੈਕਟਰੀ ਸਟੇਟ ਟਰਾਂਸਪੋਰਟ ਨਾਲ। ਅਸੀਂ ਤਾਂ ਕਹਿੰਦੇ ਆ ਵੀ ਉਹ ਮੀਟਿੰਗ 'ਚ ਕੋਈ ਨਤੀਜਾ ਨਿਕਲੇ ਤੇ ਸਾਡੇ ਭਵਿੱਖ ਲਈ ਜਾਂ ਸਾਡੇ ਮਹਿਕਮੇ ਲਈ ਚੰਗਾ ਸੁਨੇਹਾ ਆਵੇ।
ਅੱਛਾ, ਲੱਗਦਾ ਨਹੀਂ ਕਿ ਟਰਾਂਸਪੋਰਟ ਮੰਤਰੀ ਕਦੀ ਮੋਗੇ, ਕਦੀ ਲੁਧਿਆਣੇ ਜਾ ਕੇ ਅਹ, ਬੱਸ ਅੱਡਿਆਂ 'ਚ ਤਾਂ ਜਾ ਕੇ ਚੈਕਿੰਗਾਂ ਕਰ ਰਹੇ ਨੇ, ਪਰ ਇਹ ਉਹਨਾਂ ਦੇ ਤੁਸੀਂ ਉਹਨਾਂ ਦੇ ਹੀ ਅੰਡਰ, ਮਹਿਕਮੇ ਦੇ ਅੰਡਰ ਕੰਮ ਕਰਦੇ ਹੋ, ਤੁਹਾਡੀ ਵੀ ਸਾਰ ਲੈਣੀ ਚਾਹੀਦੀ ਹੈ।
ਤਕਰੀਬਨ ਪਚਵੰਜਾ ਮੀਟਿੰਗਾਂ ਹੋ ਗਈਆਂ। ਅਸੀਂ ਤਾਂ ਬਾਰ-ਬਾਰ ਦੱਸ ਰਹੇ ਹਾਂ ਵੀ ਇਹ ਮਹਿਕਮਾ ਸਾਨੂੰ ਪਤਾ ਕਿਵੇਂ ਬਚੂਗਾ, ਕਿਵੇਂ ਚੱਲੂਗਾ, ਕਿਉਂਕਿ ਅਸੀਂ ਇਹ ਮਹਿਕਮੇ ਦੇ ਵਿੱਚ ਰਹਿੰਦੇ ਹਾਂ, ਪਰ ਸਾਡਾ ਉੱਪਰਲਾ ਕੋਈ ਸਾਡਾ ਸੁਣਨ ਨੂੰ ਤਿਆਰ ਨਹੀਂ ਹੈਗਾ।
ਅੱਛਾ, ਇੱਕੋ ਲੇਡੀਜ਼ ਨੂੰ ਫ੍ਰੀ ਵਾਲੀ ਸਕੀਮ ਚੱਲ ਰਹੀ ਆ, ਉਹ ਲੱਗਦਾ ਬੰਦ ਹੋਣੀ ਚਾਹੀਦੀ ਆ ਹੁਣ, ਕਿਉਂਕਿ ਘਾਟਾ ਸਰਕਾਰ ਨੂੰ ਤਾਂ ਪੈ ਹੀ ਰਿਹਾ, ਉਸ ਦਾ ਨਤੀਜਾ ਤੁਹਾਨੂੰ ਭੁਗਤਣਾ ਪੈ ਰਿਹਾ, ਤੁਹਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ।
ਸਾਡੀ ਤਾਂ ਇਹ ਬੇਨਤੀ ਹੈ ਵੀ ਇਹ ਸਰਕਾਰ ਦਾ ਫੈਸਲਾ ਨੂੰ ਬੰਦ ਕਰੇ, ਚਾਲੂ ਕਰੇ, ਸਾਨੂੰ ਉਹਦੇ ਨਾਲ ਕੋਈ ਇਤਰਾਜ਼ ਨਹੀਂ। ਸਾਡੇ ਵੱਲੋਂ ਤਾਂ ਇਹ ਵੀ ਜਿੰਨਾ ਸਫ਼ਰ ਕਰਵਾਇਆ ਜਾਂਦਾ, ਤਕਰੀਬਨ ਸਾਡਾ ਨਾ ਨਾ ਕਰਦੇ ਬਾਰਾਂ ਤੇਰਾਂ ਸੌ ਕਰੋੜ ਸਰਕਾਰ ਕੰਨੀ ਬਕਾਇਆ ਪਿਆ ਫ੍ਰੀ ਸਫ਼ਰ ਦਾ। ਅਸੀਂ ਤਾਂ ਕਹਿੰਦੇ ਵੀ ਸਾਡੇ ਪੈਸੇ, ਸਾਡਾ ਕਿਰਾਇਆ ਨਾਲ ਨਾਲ ਸਰਕਾਰ ਰਿਲੀਜ਼ ਕਰੇ, ਚਲਾਈ ਜਾਵੇ। ਜੇ ਸਰਕਾਰ 'ਚ ਇੰਨਾ ਦਮ ਨਹੀਂ ਹੈਗਾ ਵੀ ਉਹ ਮਹਿਕਮੇ ਨੂੰ ਪੈਸੇ ਨਹੀਂ ਦੇ ਸਕਦੀ, ਫਿਰ ਫ੍ਰੀ ਸਫ਼ਰ ਤੂੰ ਚਲਾਈ ਕਾਹਦੇ ਵਾਸਤੇ ਆ? ਤਾਂ ਸਪਸ਼ਟ ਆ ਨਾ, ਜਾਂ ਚਾਲੂ ਰੱਖੇ, ਸਾਨੂੰ ਇਤਰਾਜ਼ ਕੋਈ ਨਹੀਂ, ਪਰ ਸਾਨੂੰ ਪੈਸੇ ਸਾਰੇ ਬਕਾਇਆ ਤਾਂ ਮਿਲੇ। ਉਹਨਾਂ ਕਰਕੇ ਸਾਡੀਆਂ ਤਨਖਾਹਾਂ ਲੇਟ ਨੇ। ਅੱਜ ਕੁਝ ਵਰਕਰਾਂ ਦੀ ਤਨਖਾਹ ਆਈ ਆ, ਕੁਛ ਦੀ ਹਜੇ ਪੈਂਡਿੰਗ ਹੈ। ਅੱਜ ਤਰੀਕ ਦੇਖ ਲਓ, ਤਕਰੀਬਨ ਹੁੰਦੀ ਮਹੀਨੇ ਮਹੀਨੇ ਦੀ ਉਹ ਆ, ਪਰ ਜਿਹੜਾ ਪੀਆਰਟੀ ਦਾ ਹਾਲ ਸਾਡੇ ਨਾਲੋਂ ਵੀ ਮਾੜਾ।
ਕਿੰਨੇ ਮਹੀਨਿਆਂ ਦੀ ਪੈਂਡਿੰਗ ਪਈ?
ਪੀਆਰਟੀ ਦੀ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੀ ਪੈਂਡਿੰਗ ਚੱਲਦੀ ਹੈ। ਅਸੀਂ ਤਾਂ ਫੇਰ ਦੱਬ ਘੁੱਟ ਕੇ ਲੈ ਲੈਂਦੇ ਆ।
ਤਾਂ ਇਹ ਉਹੀ ਮੁਲਾਜ਼ਮ ਨੇ ਜਿਨ੍ਹਾਂ ਵੱਲੋਂ ਬਦਲਾਅ ਦੇ ਨਾਮ ਤੇ ਸਰਕਾਰ ਲਿਆਈ ਗਈ ਸੀ। ਦੂਜੇ ਪਾਸੇ ਅ, ਪੰਜਾਬ ਕੇਸਰੀ ਹਿੰਦੂ ਗਰੁੱਪ ਤੇ ਜਿਹੜੇ ਸਰਕਾਰ ਦੇ ਵੱਲੋਂ ਰੇਡਾਂ ਪਾ ਕੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਸ ਦਾ ਵੀ ਇਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਦੇਖਣ ਵਾਲੀ ਗੱਲ ਹੋਵੇਗੀ, ਇੱਕ ਪਾਸੇ ਤਾਂ ਸਟੇਟ ਸੈਕਟਰੀ ਨੇ ਜਿਹੜੇ ਟਰਾਂਸਪੋਰਟ ਦੇ ਮੀਟਿੰਗ ਚੱਲ ਰਹੀ ਆ, ਪਰ ਦੂਜੇ ਪਾਸੇ ਦੋ ਹਜ਼ਾਰ ਸਤਾਈ ਦੇ ਵਿੱਚ ਵੱਡਾ ਬਦਲਾਅ ਲਿਆਉਣ ਦੀ ਗੱਲ ਇਹ ਮੁਲਾਜ਼ਮਾਂ ਵੱਲੋਂ ਕੀਤੀ ਜਾ ਰਹੀ। ਹੁਣ ਦੇਖਣ ਵਾਲੀ ਗੱਲ ਹੋਵੇ ਕਿ ਮਹਿਜ਼ ਅੱਠ ਮਹੀਨੇ ਦੇ ਸਮੇਂ ਦੇ ਵਿੱਚ ਸਰਕਾਰ ਇਹਨਾਂ ਦੇ ਜਿਹੜੇ ਮੰਗਾਂ ਨੇ ਉਹਨਾਂ ਨੂੰ ਪੂਰਾ ਕਰ ਪੈਂਦੀ ਹੈ ਜਾਂ ਫਿਰ ਇਹ ਮੁਲਾਜ਼ਮ ਜਿਹੜੇ ਨੇ ਆਪਣੀ ਹੱਕੀ ਮੰਗਾਂ ਲਈ, ਆਪਣੀ ਤਨਖਾਹਾਂ ਲਈ ਇੰਜ ਸਰਕਾਰ ਦੇ ਅੱਗੇ ਬੇਨਤੀਆਂ ਕਰਦੇ ਰਹਿਣਗੇ। ਰੂਪਨਗਰ ਤੋਂ ਸਹਿਯੋਗੀ ਹੋਰਾਂ ਦੇ ਨਾਲ ਪੁਲਕਿਤ ਕੁਮਾਰ, jagbani ਟੀਵੀ।